ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਹੱਸਾਂਗੇ ਹਸਾਵਾਂਗੇ, ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਦੋਸਤੋ, ਢਿੱਡੀ ਪੀੜਾ ਪਾਉਣ ਆ ਰਿਹਾ ਜੀ ਆਪਣਾ ਚਾਚਾ ਕਰਤਾਰਾ ਲੈ ਕੇ ਘੁੱਦੇ ਦੀਆਂ ਗੱਲਾਂ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆ ਗਿਆ ਜੀ ਤੁਹਾਡਾ ਆਪਣਾ ਚਾਚਾ ਕਰਤਾਰਾ ਤੇ ਲੈ ਕੇ ਘੁੱਦੇ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ। ਤੇ ਘੁੱਦੇ ਦੀ ਗੱਲ ਅੱਜ ਆਪਾਂ ਸ਼ੁਰੂ ਕਰ ਲੈਂਦੇ ਆ। ਇਸ ਤੋਂ ਪਹਿਲਾਂ ਮੈਂ ਗੱਲ ਘੁੱਦੇ ਦੀ ਸ਼ੁਰੂ ਕਰਾਂ, ਤੁਸੀਂ ਚੈਨਲ ਨੂੰ ਕਰੋ ਪਹਿਲਾਂ ਸਬਸਕ੍ਰਾਈਬ ਤੇ ਬੈਲ ਦਾ ਬਟਨ ਦਬਾ ਕੇ ਆਲ ਦੇ ਉੱਤੇ ਕਰੋ ਸੈੱਟ, ਤੇ ਜੇ ਹੋ ਸਕੇ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਐਂਡ ਤੇ ਵੀ ਤੁਹਾਨੂੰ ਘੁੱਦਾ ਕਿਵੇਂ ਦਾ ਲੱਗਦਾ ਪਿਆ ਆ। ਤੇ ਚਲੋ ਕਰਦੇ ਆਂ ਜੀ ਘੁੱਦੇ ਦੀਆਂ ਗੱਲਾਂ। ਤੇ ਦੋਸਤੋ, ਘੁੱਦੇ ਨੇ ਨਾ ਇੱਕ ਵਾਰੀ ਖੋਲੀ ਹਲਵਾਈਆਂ ਦੀ ਦੁਕਾਨ ਤੇ ਨਵੀਂ ਨਵੀਂ ਦੁਕਾਨ ਪਾਈ ਤੇ ਨਾਲ ਨੌਕਰ ਵੀ ਆਪਣੇ ਵਰਗਾ ਰੱਖ ਬੈਠਾ। ਤੇ ਕਿਤੇ ਕੰਮ ਪੈ ਗਿਆ ਤੇ ਦੁੱਧ ਰੱਖ ਕੇ ਆਪਣਾ ਭੱਠੀ ਦੇ ਉੱਤੇ ਤੇ ਆਪਣੇ ਨੌਕਰ ਨੂੰ ਕਹਿ ਗਿਆ ਵੀ ਮੈਂ ਦੁੱਧ ਰੱਖਤਾ ਈ ਤੇ ਹੁਣ ਡੱਕ ਪਾ ਦੀ ਹੈਂ। ਤੇ ਪੰਜਾਬੀਆਂ ਦੀ ਮੱਤ ਤੇ ਤੈਨੂੰ ਪਤਾ ਹੀ ਹੈ ਕਿਹੜੇ ਘੱਟ। ਤੇ ਉਹ ਚਲ ਗਿਆ ਆਪ ਕੰਮ ਤੇ, ਤੇ ਜਦੋਂ ਵਾਪਸ ਆਇਆ ਤੇ ਆਉਂਦਿਆਂ ਹੀ ਨੌਕਰ ਨੂੰ ਕੁੱਟਣ ਲੱਗ ਪਿਆ। ਕਹਿੰਦਾ ਆਹ ਕੀ ਕੀਤਾ ਈ ਓਏ, ਤੈਨੂੰ ਕਿਹਾ ਸੀ ਡੱਕ ਪਾ ਦੀ। ਤੇ ਕਹਿੰਦਾ ਉਸਤਾਦ ਜੀ ਪਾ ਤੇ ਦਿੱਤੇ ਆ। ਉਹ ਕਹਿੰਦਾ ਉਹ ਕੰਜਰ ਦਿਆ ਭੱਠੀ 'ਚ ਪਾਉਣੇ ਸੀ, ਦੁੱਧ 'ਚ ਥੋੜਾ। ਤੇ ਲਓ ਜੀ ਦੋਸਤੋ, ਐਦਾਂ ਦੀਆਂ ਤੇ ਗੱਲਾਂ ਨੇ ਘੁੱਦੇ ਦੀਆਂ। ਘੁੱਦਾ ਹਰ ਵਾਰੀ ਤੁਹਾਨੂੰ ਪਤਾ ਆਫਰਿਆ ਹੀ ਫਿਰਦਾ। ਤੇ ਲਓ ਘੁੱਦੇ ਦੀ ਹਲਵਾਈਆਂ ਦੀ ਦੁਕਾਨ ਤੇ ਆਪਾਂ ਖਲਵਾਤੀ ਏ, ਤੇ ਹਲਵਾਈਆਂ ਦੀ ਦੁਕਾਨ ਦੇ ਉੱਤੇ ਉਹੀ ਖੋਇਆ, ਦੁੱਧ ਨੂੰ ਖੋਇਆ ਮਾਰ ਕੇ ਚੰਗੀ ਤਰ੍ਹਾਂ ਜਦੋਂ ਖੋਇਆ ਮਾਰ ਕੇ ਤੇ ਘੁੱਦੇ ਦੇ ਦਿਮਾਗ 'ਚ ਆ ਗਈ ਇੱਕ ਕਾਰਸਤਾਨੀ। ਤੇ ਘੁੱਦੇ ਨੇ ਪਤਾ ਕੀ ਕੀਤਾ, ਲਾ ਕੇ ਨਾ ਬਰਫੀ ਕਾਊਂਟਰ 'ਚ ਉੱਤੇ ਪਰਚੀ ਲਿਖਤੀ ਵੱਡੀ ਵੱਡੀ Bhootiya Barfi. ਹੈਂ, ਇੱਕ ਮੇਰੇ ਵਰਗਾ ਕੋਈ ਜੈਂਟਲਮੈਨ ਆ ਗਿਆ। ਮੈਂ ਕਿਹਾ ਓਏ ਘੁੱਦਿਆ, ਆ Bhootiya Barfi ਦਾ ਕੀ ਮਤਲਬ ਆ? ਕਹਿੰਦਾ ਉਸਤਾਦ ਜੀ ਜਦੋਂ ਕੋਈ ਚੀਜ਼ ਮਰ ਜਾਂਦੀ ਹੈ ਨਾ, ਉਹ ਭੂਤ ਬਣ ਜਾਂਦੀ ਏ। ਮੈਂ ਕਿਹਾ ਉਹ ਕਿੱਦਾਂ, ਤੇ ਫਿਰ ਆ ਬਰਫੀ ਕਿੱਦਾਂ? ਕਹਿੰਦਾ ਉਸਤਾਦ ਜੀ ਖੋਇਆ ਮਾਰ ਕੇ ਬਰਫੀ ਬਣੀ ਏ। ਤੇ ਦੋਸਤੋ, ਕਿਵੇਂ ਦੀਆਂ ਲੱਗਦੀਆਂ ਪਈਆਂ ਤੁਹਾਨੂੰ ਘੁੱਦੇ ਦੀਆਂ ਗੱਲਾਂ? ਘੁੱਦਾ ਵੈਸੇ ਬੜਾ ਚਲਾਕ ਤੇ ਚੁਸਤ ਆ ਹਨਾ। ਘੁੱਦਾ ਗੱਲ ਭੁੰਜੇ ਨਹੀਂ ਪੈਣ ਦਿੰਦਾ ਕਿਸੇ ਵੀ ਗੱਲ ਨੂੰ ਲੈ ਕੇ। ਤੇ ਚਲੋ ਦੋਸਤੋ, ਗੱਲ ਕਾਹਦੀ ਏ, ਘੁੱਦੇ ਦੀ ਅਗਲੀ ਗੱਲ ਕਰ ਲੈਂਦੇ ਆ। ਹਲਵਾਈਆਂ ਦੀ ਦੁਕਾਨ ਤੇ ਖੋਲ ਹੀ ਬੈਠਾ ਸੀ ਘੁੱਦਾ।
ਘੁੱਦੇ ਨੇ ਸੋਚਿਆ ਕਿਉਂ ਨਾ ਇਦਾਂ ਕੀਤਾ ਜਾਏ ਵੀ ਸ਼ਹਿਰ 'ਚ ਜਾਇਆ ਜਾਏ, ਜਿੱਥੇ ਮੈਨੂੰ ਕੋਈ ਜਾਣਦਾ ਨਾ ਹੋਏ ਤੇ ਉੱਥੇ ਜਾ ਕੇ ਮੇਲਾ ਲਾਈਏ। ਤੇ ਐਤਕੀ ਦੀਵਾਲੀ ਵਾਲੇ ਦਿਨ ਘੁੱਦੇ ਨੇ ਸ਼ਹਿਰ 'ਚ ਜਾ ਕੇ ਜਲੇਬੀਆਂ ਕੱਢਣੀਆਂ ਸ਼ੁਰੂ ਕਰਤੀਆਂ। ਇੱਕ ਸੱਜਣ ਆਇਆ, ਉਹਨੇ ਕੀ ਕੀਤਾ, ਘੁੱਦੇ ਕੋਲ ਲਈਆਂ ਜਲੇਬੀਆਂ ਕਿਲੋ ਤੇ ਘਰ ਚਲ ਗਿਆ। ਘਰ ਜਾ ਕੇ ਜਲੇਬੀਆਂ ਖਾਣ ਲੱਗਾ ਤੇ ਵਿੱਚੋਂ ਨਿਕਲਿਆ ਘੁੱਦੇ ਦਾ ਵਾਲ। ਘੁੱਦੇ ਦਾ ਵਾਲ ਨਿਕਲਿਆ ਤੇ ਕਹਿੰਦਾ ਕੰਮ ਖਰਾਬ ਆ। ਉਹ ਆ ਗਿਆ ਦੁਕਾਨ ਤੇ, ਕਹਿੰਦਾ ਘੁੱਦਿਆ ਆ ਤੇਰੀਆਂ ਜਲੇਬੀਆਂ ਚੋਂ ਵਾਲ ਨਿਕਲਿਆ ਵਾਲ। ਕਹਿੰਦਾ ਮਹਾਰਾਜ ਇਹ ਵਾਲ ਸਾਡਾ ਬ੍ਰਾਂਡ ਆ, ਬ੍ਰਾਂਡ, ਇਹਦਾ ਮਤਲਬ ਸਾਡੀਆਂ ਵਧੀਆ ਜਲੇਬੀਆਂ ਨੇ। ਹਾਸਾ, ਇਹ ਬ੍ਰਾਂਡ ਆ ਵਧੀਆ ਜਲੇਬੀਆਂ ਦਾ, ਚੱਲ ਏਦਾਂ ਕਰ ਪਾਈਆ ਕੁ ਜਲੇਬੀਆਂ ਹੋਰ ਤੋਲ ਦੇ। ਹੈਂ, ਘੁੱਦੇ ਨੇ ਪਾਈਆ ਜਲੇਬੀਆਂ ਹੋਰ ਤੋਲਤੀਆਂ। ਜਾ ਕੇ ਉਸਤਾਦ ਜੀ ਲੱਗੇ ਜਦੋਂ ਘਰ ਖਾਣ ਤੇ ਵਾਲ ਵਿੱਚੋਂ ਨਿਕਲਿਆ ਨਹੀਂ ਤੇ ਬੜਾ ਗੁੱਸਾ ਚੜਿਆ। ਕਹਿੰਦਾ ਲੱਗਦਾ ਕੰਮ ਖਰਾਬ ਆ, ਐਤਕੀ ਇਹਨੇ ਨਕਲੀ ਜਲੇਬੀਆਂ ਦੇਤੀਆਂ, ਬ੍ਰਾਂਡ ਦੇ ਵਿੱਚੋਂ ਨਿਕਲਿਆ ਨਹੀਂ। ਘੁੱਦੇ ਕੋ ਆ ਗਿਆ, ਕਹਿੰਦਾ ਉਹ ਘੁੱਦਿਆ ਐਤਕੀ ਨਕਲੀ ਜਲੇਬੀਆਂ ਦੇਤੀਆਂ ਈ, ਆ ਬ੍ਰਾਂਡ ਤੇ ਤੇਰਾ ਵਿੱਚੋਂ ਨਿਕਲਿਆ ਨਹੀਂ। ਤੇ ਘੁੱਦਾ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਉਸਤਾਦ ਜੀ ਜੇਕਰ ਅਸੀਂ ਪਾਈਆ ਪਾਈਆ ਜਲੇਬੀਆਂ 'ਚ ਬ੍ਰਾਂਡ ਪਾਉਣ ਲੱਗੇ ਨਾ ਤੇ ਸਾਰਾ ਟੱਬਰ ਗੰਜੇ ਨਾ ਹੋ ਜਾਂਗੇ। ਤੇ ਤੁਹਾਨੂੰ ਸਾਡੀ Comedy ਕਿਵੇਂ ਦੀ ਲੱਗਦੀ ਪਈ ਏ, ਤੁਹਾਨੂੰ ਸਾਡਾ ਘੁੱਦਾ ਕਿਵੇਂ ਦਾ ਲੱਗਦਾ ਪਿਆ ਆ? ਜੇਕਰ ਵਧੀਆ ਲੱਗਦਾ ਪਿਆ ਆ ਤੇ ਲਾਈਕ ਇੱਕ ਬਣਦਾ ਆ, ਲਾਈਕ ਕਰ ਦਿਓ ਪਲੀਜ਼, ਕੁਝ ਨਹੀਂ ਜਾਂਦਾ, ਲਾਈਕ ਦੇ ਉੱਤੇ ਕਰੋ ਟਿਕ ਤੇ ਕਮੈਂਟ ਲਿਖ ਦਿਓ ਫਟਾਫਟ ਵੀ ਤੁਹਾਨੂੰ ਘੁੱਦਾ ਕਿਵੇਂ ਲੱਗਦਾ ਪਿਆ ਆ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਘੁੱਦੇ ਦੀਆਂ ਅਗਲੀਆਂ ਗੱਲਾਂ ਵੀ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਟਾਈਮ ਨਾਲ।
ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।